ਮੰਨ ਲੈਂਦੇ ਆ ਜੀ ਵੀ ਚਲੋ ਨਹੀਂ ਪਾਣੀ ਘਟਦਾ, ਜ਼ਿਮੀਦਾਰ ਦੀ ਫਰਿਆਦ ਤਾਂ ਸੁਣ ਲੈਣ, ਸੁੱਚਾ ਬੰਦ ਕਰ ਲੈਂਦੇ ਆ, ਸੁੱਚਾ ਬੰਦ ਕਰ ਲੈਂਦੇ ਆ।
ਪਨੀਰੀਆਂ ਮਰ ਗਈਆਂ, ਝੋਨੇ ਮਰ ਗਏ।
ਸਾਬਕਾ ਸਰਪੰਚ ਹੈ, ਪੂਰਾ ਪੜਿਆ ਲਿਖਿਆ ਹੈ।
ਮੇਰੇ ਬਾਂਹ ਚ ਚੱਲੋ ਕੱਚੀ ਟੋਟ ਤਿੰਨ ਤਿੰਨ ਆਹ ਪੰਜ ਸਾਲ ਦੀ ਚੱਲੀ ਜਾਂਦੀ ਹੈ, ਪੁੱਛੋ ਉਹਦਾ ਐਸਟੀਮੇਟ ਨਹੀਂ ਇਹਨਾਂ ਨੇ ਬਣਾਇਆ।
ਛੇ ਮਹੀਨੇ
ਮੇਰਾ ਤੀਹ ਕਿੱਲੇ
ਸਾਡੇ ਸਾਲ ਦੀ ਰੋਡ ਤੇ ਆ, ਸਾਨੂੰ ਵੀਹ ਸਾਲ ਹੋ ਗਏ ਅਸੀਂ ਕਰਜ਼ੇ ਥੱਲੇ ਦੱਬੇ ਪਏ ਆ।
ਡਿੱਗਣ ਨੂੰ ਤਿਆਰ ਹੋਈ ਖੜੀ।
ਹੁਣ ਤੁਹਾਨੂੰ ਤਾਂ ਲੱਖ ਰੁਪਏ ਮਹੀਨੇ ਦਾ ਆ ਜਾਣਾ, ਅਸੀਂ ਕਿਹਨੂੰ ਪੜਾਈਏ? ਅਸੀਂ ਨੌਕਰੀ ਕਾਹਦੇ ਨਾਲ ਲੱਗੀਏ? ਫੀਸਾਂ ਭਰਨ ਨੂੰ ਸਾਡੇ ਕੋਲ ਰੁਪਈਆ ਨਹੀਂ, ਸਾਡੇ ਕੋਲੇ ਰੋਟੀਆਂ ਨੂੰ ਰੁਪਈਏ ਨਹੀਂ।
ਹਜ਼ਾਰ ਰੁਪਈਆ ਹੈ ਕੱਲੀ ਲਵਾਈ, ਤੇ ਹੋਰ ਵੀ ਸਮਾਜ
ਤੇ ਜਿਹੜੀ ਹੁਣ ਹੁਣ ਪਨੀਰੀ ਕਿੱਥੋਂ
ਪਨੀਰੀ ਕਿੱਥੋਂ ਲਿਆਵਾਂਗੇ? ਵੀਹ ਵੀਹ ਦਿਨ ਪਾਣੀ ਨੂੰ ਰੋਕਣਾ, ਸਾਡੀ ਤਾਂ ਛੇ ਮਹੀਨੇ ਦੀ ਫਸਲ ਹੀ ਗਈ।
ਚੱਲ ਕੋਈ ਨਹੀਂ, ਟਿਕਾ ਨਾ ਕਰ।
ਟਿਕਾਣਾ ਤੂੰ ਮੈਨੂੰ ਐ ਦੱਸ।
ਓਮ ਪ੍ਰਕਾਸ਼, ਤੂੰ ਤੁਰਿਆ ਫਿਰਦਾ ਯਾਰ, ਤੂੰ ਤੁਰਿਆ ਫਿਰਦਾ।
ਕੱਲਾ ਆਹ ਬੰਦਾ ਕੱਲਾ ਕੱਲਾ ਬੰਦਾ ਜਿਹੜੇ ਸਾਰਿਆਂ ਦੀ ਗੱਲ ਸੁਣਦਾ, ਵਿਚਾਰਾ ਅਟੈਂਡ ਵੀ ਕਰਦਾ।
ਰਾਤ ਨੂੰ ਇੱਕ ਵਜੇ ਫੋਨ ਕਰਦੇ, ਇੱਕ ਵਜੇ ਆ ਜਾ।
ਦੋ ਬੰਦੇ ਆ ਜਿਹੜੇ ਰਾਤ ਨੂੰ ਨਹਿਰਾਂ 'ਚ ਵੜ ਵੜ ਕੇ ਮੋਗੇ ਖੋਲੇ ਅਸੀਂ।
ਚੱਲ ਹੁਣ ਟਿਕਾ।
ਤੁਹਾਡੇ ਰਿਕਾਰਡ ਬੁੱਕ 'ਚ ਸਾਨੂੰ ਇਹ ਦਿਖਾ ਦੇ ਵੀ ਅਸੀਂ ਤੁਹਾਡਾ ਮੁਆਇਨਾ ਕੀਤਾ।
ਦੱਸੋ ਬਾਈ ਜੋ ਬੰਦੇ ਬੰਨੋ, ਬਸ ਬੰਨੋ।
ਬੰਦ ਨੇ।
ਬੰਦੇ ਬੰਨੋ
ਹੋਰ
ਉਹ ਯਾਰ ਤੁਹਾਨੂੰ ਅਸੀਂ ਆਖਿਆ ਕੁਛ ਤੁਹਾਨੂੰ ਤਾਂ ਬੰਨੋ ਤਾਂ ਆਇਆ ਬੰਨ ਕੇ ਕਰੋ ਕਿ ਅਸੀਂ ਝੋਨਾ ਲਾਵਾਂਗੇ, ਸਾਡਾ ਫੇਰ ਟੱਪੂਗਾ।
ਪੈਸੇ ਬਣਾ ਲੈਣਾ ਅੱਠ ਦਿਨਾਂ ਨੂੰ।
ਸਾਡੀ ਤਾਂ ਪੱਕੀ ਵਿਕੂਗੀ। ਇਹ ਤਾਂ ਹੁਣ ਅੱਜ ਬੰਨ ਕੇ ਤੁਰ ਜਾਣਗੇ, ਦਸ ਦਿਨ ਫੇਰ।
ਐਸਡੀਓ ਸਾਹਿਬ, ਅਸੀਂ ਫੇਰ ਤੇਰੇ ਕੋਲ ਬੇਨਤੀ ਕਰਦੇ ਹਾਂ, ਇਹਨੂੰ ਇਹਨੂੰ ਬਣਾ ਇਹਨੂੰ ਬਣਾ ਲਓ, ਕੋਈ ਗੱਲ ਨਹੀਂ, ਪਰ ਇਹਨੂੰ ਨਾ ਤੁਸੀਂ ਸਮਾਰੇ ਬਿਨਾ, ਮੇਰੀ ਗੱਲ ਤਾਂ ਸੁਣ ਲਓ ਪਹਿਲਾਂ, ਜੇ ਇਹਨੂੰ ਸਮਾਰੋਗੇ ਤਾਂ ਚੱਲੂਗੀ ਨਹੀਂ, ਫੇਰ ਟੁੱਟੂਗੀ।
ਜਿਹੜਾ ਇਹ ਮੱਕਾ ਨਾ ਤੁਹਾਡਾ ਜਿਹੜਾ ਨਰੇਗਾ ਦਾ ਰਹਿ ਗਿਆ ਸੀ, ਇਹਨੂੰ ਸਫਾਈ ਵੀ ਕਰਾ ਦਿੰਦੇ।
ਹਾਂ। ਹਾਂ, ਇਹਦੀ ਸਫਾਈ ਕਰਾਈ।
ਸਫਾਈ ਕਰਵਾ ਕੇ ਤੈਨੂੰ ਬੰਨਾਂਗੇ।
ਇੱਕ ਮਿੰਟ ਖੜ ਜਾਓ, ਇੱਕ ਮਿੰਟ।
ਇੱਕ ਮਿੰਟ,
ਤੁਸੀਂ ਐਂ ਕਰੋ, ਮੇਰੀ ਗੱਲ ਸੁਣ ਲਓ।
ਇੱਕ ਮਿੰਟ, ਸਰਪੰਚ ਸਾਹਿਬ ਨਾਲ ਗੱਲ ਕਰਨ ਦੇ।
ਤੁਸੀਂ
ਗੱਲ ਦੇ ਜਗਤਾਰ, ਇੱਕ ਮਿੰਟ ਮਾੜਾ ਜਿਹਾ ਨਰਮਾਈ ਨਾਲ।
ਠੀਕ ਹੈ, ਉਹ ਮਸ਼ੀਨ ਮਸ਼ੂਨ ਵੀ ਆਉਂਦੀ, ਮਿੱਟੀ ਵੀ ਆਉਂਦੀ, ਇਹਨੂੰ ਇੱਕ ਵਾਰੀ ਬਣਾ ਦਿੰਨੇ ਆ।
ਠੀਕ ਹੈ ਜੀ।
ਜਦੋਂ ਚਲਾਵਾਂਗੇ ਇਹਨੂੰ, ਹੁਣ ਪਾਣੀ ਆਪਣੇ ਕੋਲ ਘਟਿਆ, ਹੁਣ ਜਿਹੜਾ ਟੋਟਾ ਰਹਿੰਦਾ ਉਹ ਵੀ ਸਾਫ਼ ਕਰਾ ਦਿੰਦੇ।
ਚੱਲ ਸਫਾਈ ਕਰਾ ਕੇ ਚੱਲ ਫੇਰ ਤੁਸੀਂ ਸਫਾਈ ਕਰਾ ਕੇ ਤੁਸੀਂ ਇਹਨੂੰ ਚਲਾਇਓ, ਨਹੀਂ ਤਾਂ ਫੇਰ ਟੁੱਟ ਜੂਗਾ ਜੀ ਤਾਂ ਵਾਰ।
ਸਫਾਈ ਦੀ ਕਰਾਉਂਗੇ।
ਨਹੀਂ, ਮੈਨੂੰ ਐਂ ਦੱਸੋ, ਜਿਹੜੇ ਜ਼ਿਮੀਂਦਾਰਾਂ ਦੀ ਫਸਲਾਂ ਮਰ ਗਈ ਉਹਦਾ ਕੀ ਹੱਲ ਹੋਊਗਾ?
ਦੁਬਾਰਾ ਇਹਦੀ ਸਾਰੀ ਇਨਸਪੈਕਸ਼ਨ ਕਰਕੇ ਤੁਸੀਂ ਵੀ ਚੱਲ ਵੜੋ ਨਾਲ, ਜਿੱਥੇ ਤੱਕ ਹੈਗਾ ਆਪਾਂ ਐਕਸ਼ਨ ਸਾਹਿਬ ਵੀ ਆਉਂਦੇ ਇੱਥੇ ਹੀ, ਐਕਸ਼ਨ ਸਾਹਿਬ ਕਰਕੇ ਉਹਦੀ ਸਫਾਈ ਕਰਾ ਦਿੰਦੇ।
ਤੇ ਜਿਹੜਾ ਝੋਨਾ ਝੋਨਾ ਡੁੱਬ ਗਿਆ ਉਹੀ ਮੇਰਾ ਤੀਹ ਕਿੱਲੇ ਡੁੱਬ ਗਿਆ।
ਜਿਹੜਾ ਜਿਹਦਾ ਇਹਦਾ ਤੀਹ ਕਿੱਲੇ ਡੁੱਬ ਗਿਆ ਉਹਦਾ
ਹਾਂ, ਤੀਹ ਕਿੱਲੇ ਝੋਨਾ ਡੁੱਬ ਗਿਆ।
ਐ ਕਰੋ ਨਾ ਤੁਸੀਂ।
ਨਹੀਂ, ਜਿਹੜੀ ਗਰਮੀ ਹੈ ਨਾ ਜੀ, ਹੁਣ ਤੁਸੀਂ ਦੱਸੋ ਤੂੰ ਵੀ ਜ਼ਿਮੀਂਦਾਰ ਕਿੰਨਾ ਦੇਖੋ, ਸਾਰਿਆਂ ਦੇ ਝੋਨਾ ਡੁੱਬ ਗਿਆ, ਅੱਜ ਦੇ ਟੁੱਟੀ ਆ, ਇਹਦਾ ਕਿੰਨਾ ਨੁਕਸਾਨ ਹੋ ਗਿਆ?
ਐਸਡੀਓ ਸਾਹਿਬ, ਤੁਹਾਡਾ ਨੰਬਰ ਬੰਦ
ਨਹੀਂ, ਫਿਰ ਮੇਰੀ ਗੱਲ ਸੁਣ।
ਇੱਕ ਇਹ ਹੈ ਵੀ ਇਹਦੀ ਵੀ ਇਹਦਾ ਵੀ ਨਾਲ ਐਸਟੀਮੇਟ ਬਣਾਓ, ਐਸਟੀਮੇਟ ਬਣਾਓ।
ਹੱਲ ਜੀ, ਇੱਕ- ਇੱਕ ਮਿੰਟ ਦਾ ਸਾਰਿਆਂ ਨਾਲੋਂ ਪਹਿਲਾਂ ਅਸੀਂ ਤਲਾਕ ਕੀਤੀ ਸੀ ਵੀ ਇਹ ਨਹਿਰ ਨਹੀਂ ਚੱਲਦੀ। ਕੀਤੀ ਸੀ?
ਮੈਨੂੰ ਐਂ ਦੱਸੋ, ਇੱਕ ਮਿੰਟ।
ਕੀਤੀ ਸੀ, ਵੀਡੀਓ ਭੇਜੀ
ਇੱਕ ਮਿੰਟ ਖੜ ਜਾ ਯਾਰ।
ਪਾਣੀ ਵੱਧ, ਮੇਰੀ ਗੱਲ ਸੁਣ ਨਾ, ਮੀਂਹ ਇੰਨਾ ਪੈ ਗਿਆ, ਹੁਣ ਪਾਣੀ ਬਹੁਤ ਹੋ ਗਿਆ ਨਾ।
ਇੱਕ ਮਿੰਟ।
ਸਾਰੇ ਉਦੋਂ ਕਿਸੇ ਨੇ ਪਾਣੀ ਨਹੀਂ, ਜਦੋਂ ਪਾਣੀ ਹੈ ਨਹੀਂ ਸੀ ਉਦੋਂ।
ਇੱਕ ਮਿੰਟ, ਇੱਕ ਮਿੰਟ। ਤਿੰਨ ਸੌ ਵੀਹ ਪਾਣੀ ਛੱਡਿਆ ਕਿਨੇ? ਐਕਸ਼ਨ ਸਾਹਿਬ ਨੇ ਛੱਡਿਆ?
ਹਾਂਜੀ।
ਕਿਸੇ ਦੀ ਸਿਫਾਰਿਸ਼ ਤੇ ਛੱਡਿਆ ਵੀ ਟੇਲਾਂ ਤੇ ਪੂਰਾ ਕਰ?
ਨਹੀਂ, ਇੱਕ ਮਿੰਟ, ਆ ਇੱਕ ਮਿੰਟ ਖੜ ਜਾ ਯਾਰ ਤੂੰ। ਆ ਇੱਕ ਮਿੰਟ, ਆ ਤੁਸੀਂ ਵੇਖੋ, ਕੱਢ ਕੇ ਕੱਢ ਕੇ ਦਿਖਾ ਕਿਹੜੇ ਤਰੀਕੇ
ਪਹਿਲਾਂ ਕੀ ਆ, ਤੁਸੀਂ ਚਲੋ ਉਹ ਗੱਲ ਸੁਣ। ਉਹ ਇੱਕ ਮਿੰਟ, ਇਹਨਾਂ ਦੀ ਇਹਨਾਂ ਦੀ ਗਲਤੀ ਕਿਤੇ ਮੈਂ ਤੁਹਾਨੂੰ ਦੱਸਦਾ। ਇਹਨਾਂ ਦੀ ਗਲਤੀ ਇਹ ਵੀ ਜਦੋਂ ਨਰੇਗਾ ਇੱਥੇ ਲੱਗਦੀ ਆ, ਇਹ ਨਰੇਗਾ ਵਾਲਿਆਂ ਨਾਲ ਮਿਲ ਕੇ ਉਹਦੀ ਰਾਖੀ ਨਹੀਂ ਕਰਦੇ, ਇਹ ਕੰਮ ਨਹੀਂ ਕਰਾਉਂਦੇ ਨਰੇਗਾ ਵਾਲਿਆਂ ਤੋਂ।